ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਆਹ ਪਸ਼ੂ ਬਾਈ ਦੇ ਸੇਲ ਹੈ, ਵਿਕਾਊ ਹੈ। ਬਾਕੀ ਇਨਫੋਰਮੇਸ਼ਨ ਬਾਈ ਤੋਂ ਲੈ ਲੈਣਾ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਆਉਣਗੇ, ਬਾਕੀ ਬਾਈ ਦੇ ਮੂੰਹੋਂ ਤੁਸੀਂ ਮੁੱਲ ਸੁਣ ਹੀ ਲੈਣੇ ਆ। ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਸੁਖਬੀਰ ਸਿੰਘ, ਪਿੰਡ ਚੜਿੱਕ ਦੇ ਕੋਠੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਛਿਆਲੀ ਪਚਵੰਜਾ ਛੇ ਬਹੱਤਰ।
ਇੱਕ ਨੰਬਰ ਤੋਂ ਸ਼ੁਰੂ ਕਰ ਲੈ ਬਾਈ। ਕਿੰਨਵਾਂ ਸੂਆ,
ਇਹ ਬਾਈ ਦੂਜੇ ਸੂਏ ਆ ਜੀ।
ਕਿੰਨੇ ਕੁ ਦਿਨ ਲੈ ਜੂ,
ਇਹ ਲੈ ਜੂਗੀ ਪੰਜ ਛੇ ਦਿਨ।
ਕਿੰਨਾ ਕੁ ਦੁੱਧ ਦੇ ਦੂ,
ਦੁੱਧ ਇਹ ਚੌਦਾਂ ਕਿਲੋ ਤੋਂ ਬਾਹਰ ਹੋਊਗੀ।
ਜਾਇਜ਼ ਜਿਹਾ ਮੁੱਲ ਲੈਣ ਦੇ ਨਾਲ
ਜਾਇਜ਼ ਮੁੱਲ ਇਹਦਾ ਵੀਰੇ ਚਾਲੀ ਹਜ਼ਾਰ ਦੀ ਹਾਂ ਨਾ ਹੀ ਹੋਊ।
ਕੱਢੀਏ ਬਾਹਰ। ਦੋਸਤੋ, ਦੂਜਾ ਸੂਆ, ਸੋਹਣੀ ਵਹਿੜ, ਵਜਨ ਵਾਲੀ, ਕ੍ਰੋਸ ਅੰਗ, ਚੌਦਾਂ ਕਿਲੋ ਤੋਂ ਬਾਈ ਦਸ ਦਾ ਬਾਹਰ ਦੁੱਧ ਪਿਆ ਜੂ, ਦਿਨ ਚਾਰ ਪੰਜ ਬਾਈ ਦਸ ਦਾ ਲੈ ਜੂ। ਦੋਸਤੋ, ਨਾਲੀ ਜੀ ਸੀ ਤੇ ਅੜਕ ਗਈ ਸੀ। ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਵਲ ਢਿੱਲਾਂ ਹਜੇ ਪਈਆਂ ਬਹੁਤ ਆ, ਬਾਕੀ ਦਿਨ ਚਾਰ ਪੰਜ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੂ, ਮੱਝ ਵਰਗਾ ਦੁੱਧ ਹੋਊ, ਕਿਉਂਕਿ ਕ੍ਰੋਸ ਅੰਗ ਹੈ। ਨਾ ਇਹ ਠੰਡ ਮਨਾਉਣ ਵਾਲੀਆਂ, ਨਾ ਇਹ ਗਰਮੀ ਮਨਾਉਣ, ਗਰਮੀ ਰਹਿਤ ਵਹਿੜਾ ਤੇ ਨਾ ਹੀ ਠੰਡ ਮਨਾਉਣ। ਇਹ ਦੁੱਧ ਚੌਦਾਂ ਕਿਲੋ ਤੋਂ ਬਾਹਰ, ਚੌਦਾਂ ਪੰਦਰਾਂ ਇੱਥੇ ਬਾਈ ਦੱਸਦਾ ਪਿਆ ਜੂ। ਦੂਜੇ ਸੂਏ ਸੂੰਦੀ ਆ, ਚਾਲੀ ਹਜ਼ਾਰ ਦੀ ਦੇ ਦੇਣੀ ਆ। ਚਾਲੀ ਹਜ਼ਾਰ ਚੋਂ ਵਿੱਚੋਂ ਬਾਈ ਛੋੜ ਕਰ ਦੂਗਾ, ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ, ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਵਹਿੜ ਦੂਜਾ ਸੂਆ ਦੇਣੀ ਵੀ ਕਿਹਨੇ ਆ, ਕਿਸੇ ਨੇ ਨਹੀਂ ਦੇਣੀ। ਥਣਾਂ ਦੀ ਸੋਹਣੀ ਆ। ਦੋ ਨੰਬਰ ਬਾਈ ਸੁਖਬੀਰ, ਕਿੰਨਵਾਂ ਸੂਆ?
ਇਹ ਬਈ ਕੋਈ ਤੀਜੇ ਮੰਨ ਲਏ, ਚੌਥੇ ਮੰਨ ਲਏ।
ਹੂੰ
ਇਹ ਆਪਾਂ ਲਿਆਂਦੀ ਆ ਅੱਜ ਹੀ, ਅੱਠ ਕਿਲੋ ਤੋਂ ਦੁੱਧ ਬਾਹਰ ਆ ਬੋਲਾ, ਚਾਰ ਦਿਨ ਸੂਈ ਨੂੰ ਹੋਏ ਆ।
ਕਿੰਨਾ ਕੁ ਪਿਆ ਜੂ?
ਇਹ ਬਈ ਚੌਦਾਂ ਪੰਦਰਾਂ ਕਿਲੋ ਇਹਨੂੰ ਵੀ ਦੇਣਾ ਚਾਹੀਦਾ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਕੋਈ ਤੀਜਾ ਸੂਆ ਮੰਨ ਲੇ, ਕੋਈ ਚੌਥਾ ਸੂਆ ਮੰਨ ਲੇ, ਚਾਰਾਂ ਦਿਨਾਂ ਦੀ ਸੂਈ ਹੈ, ਅੱਠ ਕਿਲੋ ਅੱਜ ਬੌਲੀ ਤਿਆਰ ਹੈ। ਸੁਬਾਹ ਵੀਡੀਓ ਬਣਾ ਰਹੇ ਆ ਗਿਆਰਾਂ ਕੁ ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ। ਥਣ ਹੱਥ ਦੀ ਚਵਾਈ ਵਾਲੇ ਗੁਲਾਬੀ ਆ, ਗੈਪ 'ਚ ਲੱਗੇ ਹੋਏ ਆ। ਸੂਈ ਸਵਾਈ ਹੈਗੀ ਆ, ਬੌਲੇ 'ਚ ਹੀ ਆ, ਅੱਠ ਕਿਲੋ ਬੌਲੀ। ਦੁੱਧ ਕਿੰਨਾ ਕੱਢ ਜੂ ਬਾਈ?
ਦੁੱਧ ਸੋਲਾਂ ਸਤਾਰਾਂ ਕਿਲੋ ਕੱਢਣਾ ਚਾਹੀਦਾ ਇਹਨੂੰ ਹੱਸ ਕੇ ਬਈ।
ਜਾਇਜ਼ ਜਿਹਾ ਮੁੱਲ।
ਇਹਦਾ ਮੁੱਲ ਵੀ ਚਾਲੀ ਆ ਜੀ।
ਜੇ ਕੋਈ ਗੱਭਣ ਲੈਣ ਦਾ ਚਾਹਵਾਨ ਆ ਤਾਂ ਵੀ ਚਾਲੀ ਹਜ਼ਾਰ ਦੀ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ ਤਾਂ ਵੀ ਚਾਲੀ ਹਜ਼ਾਰ ਦੀ। ਅੱਠ ਕਿਲੋ ਬੌਲੀ ਆ, ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਮਗਰੇ ਦੇ ਵੱਛਾ, ਚਾਰਾਂ ਦਿਨਾਂ ਦੀ ਬਾਈ ਕਹਿੰਦਾ ਸੂਈ ਆ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਪੰਜ ਛੇ ਵਜੇ, ਹਵਾਨਾ ਬੌਲੇ ਨਾਲ ਭਰਿਆ ਆਉਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਦੋ ਟਾਈਮ ਚਾਰ ਟਾਈਮ ਭਾਵੇਂ ਦਸ ਟਾਈਮ ਚੋ ਕੇ ਲੈ ਜੇ ਅਗਲਾ। ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਇਹ ਦੋ ਪਸ਼ੂ ਸੇਲ ਹੈ, ਇੱਕ ਨੰਬਰ ਗੱਭਣ ਵੱਛੀ ਹੈ, ਦੋ ਨੰਬਰ ਸੂਈ ਸਵਾਈ ਹੈ।
ਬਾਕੀ ਜਿਹੜੀ ਵੀ ਵਹਿੜ ਤੁਹਾਡੇ ਪਸੰਦ ਆਉਂਦੀ ਆ, ਤੁਸੀਂ ਬਾਈ ਨਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਮੁੱਲ ਦੋਵਾਂ ਦੇ ਜਾਇਜ਼ ਹੀ ਆ, ਚਾਲੀ ਚਾਲੀ ਹਜ਼ਾਰ। ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਮਹਿੰਗਾਈ ਹੈਗੀ ਆ, ਪਸ਼ੂ ਮਹਿੰਗੇ ਹੋਏ ਵੇ, ਇਦੂ ਘੱਟ ਤਾਂ ਕੁਛ ਆਉਂਦਾ ਵੀ ਨਹੀਂ। ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਤਾਂ ਕੱਲੀਆਂ ਤੋਕੜਾਂ ਵਹਿੜਾਂ ਵਿਕੀ ਜਾਂਦੀਆਂ, ਇਦੂ ਘੱਟ ਤਾਂ ਕਿਸੇ ਨੇ ਦੇਣਾ ਵੀ ਕੀ ਹੈ। ਇਹ ਜੋੜਾ ਨਗਾਂ ਦਾ ਸੇਲ ਹੈ, ਇੱਕ ਨੰਬਰ ਪੂਰੀ ਜਾਨ ਵਾਲੀ ਵੱਛੀ ਆ, ਦੂਜਾ ਸੂਆ, ਦੁੱਧ ਚੌਦਾਂ ਪੰਦਰਾਂ ਕਿਲੋ ਪਿਆ ਜੂ, ਕੋਈ ਚਾਰ ਪੰਜ ਦਿਨ ਮਸਾਂ ਹੀ ਲਊ, ਚਾਲੀ ਹਜ਼ਾਰ ਦੀ। ਦੋ ਨੰਬਰ ਸੂਈ ਸਵਾਈ ਬੌਲੇ ਚ ਹੀ ਆ, ਅੱਠ ਕਿਲੋ ਬੌਲੀ, ਚਾਰ ਕਿਲੋ ਸੁਬਾਹ, ਚਾਰ ਕਿਲੋ ਸ਼ਾਮ ਨੂੰ, ਕੁਛ ਬੱਚਾ ਬੌਲਾ ਚੁੰਗ ਲੈਂਦਾ ਹੋਊ। ਇਹ ਵੀ ਚਾਲੀ ਹਜ਼ਾਰ ਦੀ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੀ। ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਵੀਰ ਨਾਲ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਤਿ ਸ਼੍ਰੀ ਅਕਾਲ।